ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਦਿਖਾਉਣੇ ਆਪਣਾ ਪਿੰਡ ਬੁੱਟਰ ਕਲਾਂ। ਦੁਕਾਨਾਂ ਬਹੁਤ ਖੁੱਲ ਗਈਆਂ। ਓ ਗੁੱਡ ਗੁੱਡ ਜੌਬ। ਦੁਕਾਨਾਂ ਬਹੁਤ ਖੁੱਲ ਗਈਆਂ ਆਪਣੇ ਪਿੰਡ। ਪਹਿਲਾਂ ਹੁੰਦਾ ਸੀ ਇੱਥੇ ਮੇਨ ਮੇਨ ਦੁਕਾਨਾਂ। ਇੱਕ ਆ ਕੀਮਤੀ ਲਾਲ ਟੀਟੀ ਬਾਈ ਦੀ ਦੁਕਾਨ ਹੁੰਦੀ ਸੀ। ਇਹ ਹੁੰਦੀ ਸੀਗੀ ਮੇਨ ਬੱਸ ਅੱਡੇ 'ਚ, ਮੇਨ ਰੋਡ ਤੇ। ਤੇ ਇਹ ਹੁਣ ਬਦਲ ਕੇ ਇੱਥੇ ਮੱਦੋਕੇ ਵਾਲੇ ਮੋੜ ਤੇ ਆ ਗਈ ਰੋਡ ਤੇ। ਇਹ ਜਿਹੜੇ ਉਹ ਬਾਈ ਬੈਠਾ ਨਿੱਕੀ ਬੱਧਨੀ ਵਾਲਾ ਬਾਈ ਦਰਸ਼ਨ, ਤੇ ਗੱਲ ਕਰ ਰਿਹਾ ਬਾਈ ਮਨਜੀਤ ਭੁੱਲਰ ਨਾਲ। ਇਹ ਬਾਈ ਦਰਸ਼ਨ ਉਹਨਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਆਹ ਥਾਂ ਤੇ, ਆਹ ਜਗ੍ਹਾ ਵਾ ਤੇ ਇੱਥੇ ਮੂਹਰੇ ਦੁਕਾਨਾਂ ਹੁੰਦੀਆਂ ਸੀ। ਮੁੜ ਕੇ ਸੜਕ ਚੌੜੀ ਨੂੰ ਲੈ ਕੇ ਤੇ ਪ੍ਰਸ਼ਾਸਨ ਕੰਨੀਓਂ ਇਹ ਫਿਰ ਮੂਹਰੋਂ ਢਵਾ ਦਿੱਤੀਆਂ ਗਈਆਂ ਸੀ। ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਇੱਧਰ ਸਾਰਾ ਜਲਬਾ ਅੱਡੇ ਦਾ। ਤੇ ਇੱਕ ਆਹ ਬਾਈ ਜੂਸ ਵਾਲਾ ਆਪਣੇ ਚੌਂਕ ਸਾਲਾਂ ਤੋਂ ਆ ਰਿਹਾ ਪਿੰਡ 'ਚ, ਜੂਸ ਬਹੁਤ ਵਧੀਆ, ਇਹ ਹੈ ਰਾਜਸਥਾਨ ਦਾ, ਨਾਈਸ ਪਰਸਨ। ਇੱਕ ਆਹ ਬਾਈ ਨਰੇਗੇ ਵਾਲਿਆਂ ਦੀ ਹਾਜ਼ਰੀ ਲਾਉਂਦਾ ਬਾਈ।
ਠੀਕ ਹੈ ਜੀ।
ਹਾਂਜੀ, ਓਕੇ ਆ ਜੀ। ਇੱਕ ਆ ਬਲਜੀਵਨ ਸਿੰਘ ਟੀਲੋਂ, ਇਹ ਬਾਈ ਜੂਸ ਵਾਲਾ ਸੀ। ਆਹ ਵੀ ਬਲਵੀਰ ਚੰਦ ਕਾ ਹੋਟਲ, ਇਹ ਬਲਵੀਰ ਚੰਦ ਕਾ ਹੋਟਲ ਆਹ ਜਗ੍ਹਾ ਤੇ ਹੁੰਦਾ ਸੀ, ਆਹ ਜਗ੍ਹਾ ਤੇ ਹੁੰਦਾ ਸੀ ਬਲਵੀਰ ਚੰਦ ਕਾ ਹੋਟਲ ਇਹ। ਇੱਥੇ ਹੁਣ ਇਹਨਾਂ ਨੇ ਆਪਦਾ ਜਨਰੇਟਰ ਰੂਮ ਰੱਖ ਲਿਆ। ਇੱਥੇ ਦੁਕਾਨਾਂ ਹੁੰਦੀਆਂ ਸੀ, ਹੋਰ ਹੁੰਦੀਆਂ ਨਿੱਕੀਆਂ ਨਿੱਕੀਆਂ, ਉੱਤਾ ਸੀ ਵੀ ਨਿੱਕੇ ਨਿੱਕੇ ਸੀ। ਹੁਣ ਇਹ ਲੈ ਗਿਆ ਆਪਦਾ ਹੋਟਲ ਬਿਲਕੁਲ ਉਹਦੇ ਆਪੋਜੀਟ ਇੱਧਰ ਚਲਿਆ ਗਿਆ ਹੁਣ ਬਲਵੀਰ ਸਵੀਟ ਸ਼ਾਪ। ਆਹ ਬਾਈ ਵੀ ਫਰੂਟ ਵਾਲਾ ਨਵਾਂ ਆਇਆ ਇੱਥੇ, ਇਹ ਬੱਧਨੀ ਦਾ ਮੁੰਡਾ, ਇਹ ਤੁਹਾਨੂੰ ਦਿਖਾਉਣੇ ਆ। ਆਹ ਵੇ ਜੂਸ ਕੱਢ ਰਿਹਾ। ਇਹ ਇਸੇ ਮਹੀਨੇ ਇਸੇ ਸਾਲ ਹੀ ਆ, ਚੜ੍ਹਦੀਆਂ ਗਰਮੀਆਂ 'ਚ ਇਹ ਪਧਾਰੇ ਆ ਬੁੱਟਰ ਕਲਾਂ 'ਚ ਬੱਧਨੀ ਦੇ ਬੰਦੇ। ਤੇ ਆਹ ਹੁੰਦੀ ਸੀ ਰੋਸ਼ਨ ਕੀ ਦੁਕਾਨ, ਜਿਨ੍ਹਾਂ ਨੂੰ ਬਿਰਜੂ ਕੇ ਕਿਹਾ ਜਾਂਦਾ ਸੀ, ਇਹ ਉਹਨਾਂ ਦੀ ਦੁਕਾਨ ਸੀ। ਇੱਥੇ ਪਕੌੜੇ, ਬ੍ਰੈਡ ਪਕੌੜਿਆਂ ਦੀ ਬਹੁਤ ਮਸ਼ਹੂਰ ਸੀ ਤੇ ਬਹੁਤ ਚੱਲਦੀ ਸੀ। ਇੱਥੇ ਹੁੰਦਾ ਸੀ ਠੇਕਾ। ਦੇਖੋ ਸ਼ਰਾਬ ਵਾਲੇ ਠੇਕੇ ਵਾਲੇ ਥਾਂ ਤੇ ਅੱਜ ਕੱਲ੍ਹ ਹਾਲ ਦੇਖੋ ਕੀ ਹੋਏ ਪਏ ਆ, ਤੇ ਪੀ ਕੇ ਹਾਲ ਤਾਂ ਇਦੋਂ ਵੀ ਬਦਤਰ ਹੋਣਗੇ, ਨਾ ਪੀਓ ਸ਼ਰਾਬ। ਆਹ ਬੱਸ ਅੱਡਾ ਹੁੰਦਾ ਸੀ ਪੁਰਾਣਾ, ਬੂਟਾ ਸਿੰਘ ਲਾਇਬ੍ਰੇਰੀ ਹੁੰਦੀ ਸੀ ਉੱਪਰ, ਪਰ ਇਹ ਹੁਣ ਸਾਰਾ ਢਾਹ ਕੇ ਤੇ ਇਹਨੂੰ ਉੱਚਾ ਕਰਕੇ ਪਾਤਾ, ਕਿਉਂਕਿ ਉਹ ਛੋਟੇ ਸ਼ੈੱਡ ਹੁੰਦੇ ਸੀ, ਨੀਵੇਂ ਹੋ ਗਏ ਸੀ ਸੜਕ ਨਾਲੋਂ ਵੀ ਤਿੰਨ ਤਿੰਨ ਫੁੱਟ, ਤੇ ਬਾਰਿਸ਼ ਪਈ ਤੋਂ ਪਾਣੀ ਭਰ ਜਾਂਦਾ ਸੀ। ਆਹ ਨਾਲ ਸ਼ਟਰ ਵਾਲੀ ਦੁਕਾਨ ਹੁੰਦੀ ਸੀ ਬਿੱਲੇ ਸੁਨਿਆਰੇ ਕੀ ਸ਼ਾਇਦ ਮੇਰਾ ਖਿਆਲ, ਹਾਂ, ਯਾਨੀ ਕਿ ਹੈ ਸੁਨਿਆਰੇ ਸਿੱਖਾਂ ਦੀ ਦੁਕਾਨ ਹੀ ਸੀ। ਇੱਥੇ ਹੁੰਦੀਆਂ ਸੀ, ਬਾਬਾ ਬੈਠਾ ਹੁੰਦਾ ਸੀ ਬਜ਼ੁਰਗ, ਉਹਦਾ ਲੜ ਛੱਡਿਆ ਹੁੰਦਾ ਸੀ ਪੱਗ ਦਾ ਤੁਰਲਾ। ਇੱਥੇ ਸਾਰਾ ਮਨਿਆਰੀ ਦਾ ਸਮਾਨ ਹੁੰਦਾ ਸੀ। ਸਾਡੇ ਗੱਗੂ ਫੌਜੀ ਜੀ ਹਾਕੀ ਪਲੇਅਰ ਜਾ ਰਹੇ ਆ।
ਪਰ ਇਸ ਟਾਈਮ ਇਹ ਫੌਜ ਦੇ ਵਿੱਚ ਰਿਟਾਇਰਮੈਂਟ ਲੈ ਕੇ ਐਕਸਟਰਾ ਜੋਬ ਕਰ ਰਹੇ ਆ। ਤੇ ਆਹ ਇਹ ਬੁੱਟਰ ਕਲਾਂ ਦੇ ਐਕਸ ਸਰਪੰਚ ਹਰਭੁਪਿੰਦਰ ਸਿੰਘ ਲਾਡੀ ਦੀਆਂ ਦੁਕਾਨਾਂ ਆ ਗਈਆਂ। ਇਹ ਘਰ ਪਿੱਛੇ ਕਿਲ੍ਹਾ ਹੁੰਦਾ ਸੀ, ਪਰ ਹੁਣ ਉਹਨਾਂ ਨੇ ਢਾਹ ਕੇ ਕੋਠੀ ਪਾ ਲਈ ਤੇ ਅੱਗੇ ਕੱਢਤੀ ਮਾਰਕੀਟ ਦੁਕਾਨਾਂ। ਆਹ ਸਾਰੇ ਇੱਧਰ ਦੁਕਾਨਾਂ ਆ ਗਈਆਂ, ਉੱਪਰ ਇਹ ਵਿੱਕੀ ਜਨਰਲ ਸਟੋਰ। ਤੇ ਇਹ ਇੱਥੇ ਹੀ ਸਾਡਾ ਟੈਕਸੀ ਸਟੈਂਡ ਆ ਜਾਂਦਾ ਬੁੱਟਰ ਕਲਾਂ 'ਚ। ਪਰਾਂ ਨੂੰ ਸੋਢੀਆਂ ਵਾਲੀ ਢਾਬ ਆ ਜਾਂਦੀ ਆ। ਹੁਣ ਤਾਂ ਉੱਧਰ ਨੂੰ ਵੀ ਬਹੁਤ ਵਸੋਂ ਹੋ ਗਈ। ਤੇ ਇੱਧਰਲੇ ਪਾਸੇ ਵੀ ਪਹਿਲੋਂ ਪਹਿਲਾਂ ਕੋਈ ਮੈਨੂੰ ਨਾਂ ਨਹੀਂ ਚੇਤਾ ਆਉਂਦਾ, ਬੈਂਕ ਆਈ ਸੀ ਕੋਈ, ਕਿਉਂਕਿ ਉਦੋਂ ਤਾਂ ਬਾਹਲੇ ਛੋਟੇ ਛੋਟੇ ਹੁੰਦੇ ਸੀ। ਉਹ ਤਾਂ ਗੇਟੋਂ ਬਾਹਰ ਆਉਣ ਦੀ ਘਰਦਿਆਂ ਕੰਨੀਓਂ ਮਨਾਹੀ ਹੁੰਦੀ ਸੀ ਵੀ ਨਹੀਂ ਜਾਣਾ ਬਾਹਰ, ਕੁੱਟ ਪਊਗੀ। ਅੱਗੇ ਕੁੱਟ ਵੀ ਬਹੁਤ ਪੈਂਦੀ ਹੁੰਦੀ ਸੀ। ਤੇ ਟੀਟੀ ਕੀ ਦੁਕਾਨ ਉਹ ਉੱਥੇ ਹੁੰਦੀ ਸੀ ਜਿਹੜੀ ਹਰੀ ਹਰੀ ਡੇਕ ਦਿਸ ਰਹੀ ਆ, ਤੇ ਆਹ ਸ਼ੈੱਡ ਦੇ ਨਾਲ ਹੀ ਪਰਲੇ ਪਾਸੇ। ਹੁਣ ਉਹ ਬਦਲ ਕੇ ਉਧਰ ਮੱਦੋ ਵਾਲੇ ਮੋੜ ਤੇ ਚਲੀ ਗਈ। ਇੱਧਰਲੀ ਸਾਈਡ ਤੇ ਉਹ ਗੇਟ ਦੇ ਪਰਲੇ ਪਾਸੇ ਟਾਇਰ ਪੈਂਚਰ ਦੀ ਦੁਕਾਨ ਰਹੀ ਆ, ਇੱਕ ਰਹੀ ਆ ਇੱਥੇ ਪੈਸਟੀਸਾਈਡ ਦੀ ਦੁਕਾਨ, ਜਿਹੜੇ ਕੀੜੇ ਮਾਰ ਦਵਾਈਆਂ ਦੀ। ਉਹ ਹੁੰਦੇ ਸੀ ਆਪਣੇ ਗਿੱਲ ਪੱਤੀ ਦੇ ਦਰਜੀ ਸਿੰਘਾਂ ਦੇ ਮੁੰਡੇ ਉਹ ਹੁੰਦੇ ਸੀ, ਤੇ ਉਹਨਾਂ ਦੇ ਮੁੰਡਿਆਂ ਦਾ ਹੀ ਚੰਨਾ, ਸ਼ਾਇਦ ਚੰਨਾ ਸੁੱਖੇ ਦੁੱਲੇ ਹੋਣੀ ਭਰਾ ਇੱਕ ਸਾਰਿਆਂ ਨਾਲੋਂ ਇਹਨਾਂ ਦਾ ਵੱਡਾ ਬ੍ਰਦਰ, ਉਹਦਾ ਨਾਂ ਵੀ ਲਾਡੀ ਹੁੰਦਾ ਸੀ। ਉਹ ਇਸ ਟਾਈਮ ਦੁਨੀਆ ਤੇ ਨਹੀਂ ਗੇ। ਤੇ ਆਹ ਇੱਧਰ ਦੁਕਾਨਾਂ, ਸੀਮੈਂਟ ਸਟੋਰ ਖੁੱਲ੍ਹ ਗਏ। ਆਹ ਇੱਧਰ ਸਾਰੀ ਮਾਰਕੀਟ ਬਣ ਗਈ। ਇੱਥੇ ਬੇਰੀ ਹੁੰਦੀ ਸੀ, ਇੱਥੇ ਟੈਕਸੀ ਸਟੈਂਡ ਰਿਹਾ ਪਹਿਲਾਂ, ਜਦੋਂ ਫੌਜੀ ਅੰਬੈਸਡਰ ਵਾਲਾ ਹੁੰਦਾ ਸੀ, ਫੀਅਟ ਖਨੀ ਅੰਬੈਸਡਰ ਚਿੱਟੇ ਰੰਗ ਦੀ ਖੜ੍ਹੀ ਹੁੰਦੀ ਸੀ। ਇੱਥੇ ਥੱਲੇ ਬੇਰੀ ਦੇ ਤਾਸ਼ ਖੇਡੀ ਜਾਣਾ। ਪਰ ਇਹ ਬਲਵੀਰ ਸਿੰਘ ਢਿੱਲੋਂ ਤੇ ਆਹ ਰਾਜਾ ਸਿੰਘ ਢਿੱਲੋਂ, ਉਹਨਾਂ ਦੇ ਤਾਏ ਚਾਚਿਆਂ ਦੇ ਮੁੰਡੇ ਹੀ ਸੀ, ਉਹਨਾਂ ਦੀ ਮਾਰਕੀਟ ਆ ਇਹ, ਉਹਨਾਂ ਦਾ ਥਾਂ ਆਉਂਦਾ ਸੀ ਇਹ ਬੇਰੀ ਵਾਲਾ। ਮਗਰਲੇ ਪਾਸੇ ਸੂਬੇਦਾਰਾਂ ਦਾ ਘਰ ਆ ਜਾਂਦਾ ਵਾ। ਤੇ ਗੁਰਦੁਆਰਾ ਸਾਹਿਬ ਇਹ ਵੀ ਸਾਲ ਤਾਂ ਕਈ ਹੋ ਗਏ, ਪਰ ਬਿਲਡਿੰਗ ਉੱਚੀ ਚੱਕ ਕੇ ਬਣਾਤੀ ਗੁਰਦੁਆਰਾ ਸਾਹਿਬ ਦੀ, ਕਿਉਂਕਿ ਇੱਥੇ ਬਿਲਡਿੰਗ ਨੀਵੀਂ ਹੋ ਗਈ ਸੀ ਤੇ ਪਾਣੀ ਭਰ ਜਾਂਦਾ ਸੀ ਇੱਥੇ ਵੀ। ਹੁਣ ਤਾਂ ਬਹੁਤ ਉੱਚਾ ਹੋ ਗਿਆ ਭਰਤੀਆਂ ਪੈ ਕੇ। ਆ ਕੇ ਸਾਡੇ ਬਾਈ ਤੇਜ ਹੁਣੀ ਆ, ਬਾਈ ਮੋਹਣਾ ਫੌਜੀ ਆ। ਤਰਵੈਣੀ ਆ ਗਈ ਹੁਣ ਉਹ ਦੁਕਾਨ ਵਾਲੀ ਥਾਂ ਤੇ। ਆ ਬਾਈ ਆ ਗਿਆ ਗੋਲ ਗੱਪਿਆਂ ਵਾਲਾ ਬੀਰੂ, ਬੀਰੂ ਚਾਟ ਭੰਡਾਰ, ਬੀਰੂ ਬੀਰੀ ਦਾ ਭਰਾ ਬੀਰੂ। ਆ ਬੀਰੀ ਤੇ ਬੀਰੂ ਦਾ ਭਰਾ ਬਿੱਟੂ ਗੋਲ ਗੱਪੇ। ਇਹ ਆ ਗਿਆ ਬੀਰੀ ਤੇ ਬੀਰੂ ਦਾ ਭਰਾ ਬਿੱਟੂ। ਆ ਆ ਗਿਆ ਰਜਿੰਦਰ ਕੁਲਚਿਆਂ ਵਾਲਾ।
ਰਜਿੰਦਰ ਗਿਆ ਆ ਕੰਮ। ਇਸ ਟਾਈਮ ਫਿਰ ਮਾਰਕੀਟ 'ਚ ਕਾਫੀ ਹਲਚਲ ਹੋ ਜਾਂਦੀ। ਇਹ ਬਾਈ ਹੁਣੀ ਦੋਦਰ ਦੇ ਆ, ਇਹ ਇਲੈਕਟਰੀ ਇਲੈਕਟ੍ਰੀਸ਼ਨ ਦਾ ਕੰਮ ਕਰਦੇ, ਟਰੈਕਟਰਾਂ ਗੱਡੀਆਂ ਦਾ, ਬੈਟਰੀਆਂ ਦੀ ਦੁਕਾਨ ਆ। ਇਹ ਵੀ ਕਈ ਸਾਲ ਹੋ ਗਏ ਇੱਥੇ ਬੁੱਟਰ ਚ ਆਇਆਂ ਨੂੰ, ਦੁਕਾਨਦਾਰੀ ਕਰਦਿਆਂ ਨੂੰ। ਇਸ ਟਾਈਮ ਫਿਰ ਹਲਚਲ ਪੂਰੀ ਹੋ ਜਾਂਦੀ ਮਾਰਕੀਟ 'ਚ, ਲੋਕ ਇੱਥੇ ਛਕਣ ਛਕਾਉਣਾ ਆਉਣਾ ਸ਼ੁਰੂ ਕਰ ਦਿੰਦੇ ਆ। ਆ ਨਾਲ ਹੀ ਹਾਤਾ ਰਹਿ ਗਿਆ ਤੇ ਆਹ ਕਿਲੇ ਵਾਲਾ ਸਥਾਨ, ਇੱਥੇ ਕਿਲਾ ਹੁੰਦਾ ਸੀ, ਢਾਹ ਢਾਹ ਕੇ ਫਿਰ ਇੱਥੇ ਆਵਦੀ ਬਸੋਂ ਬਣਾ ਲਈ ਬਾਈ ਲਾਡੀ ਹੁਣਾਂ ਨੇ ਜੀ। ਤੇ ਆ ਆ ਗਿਆ ਬਾਈ ਨਵਾਂ ਆਇਆ ਇਹ ਵੀ, ਇਹ ਹੈਗਾ ਕੁਲਦੀਪ ਬਾਈ ਮੋਮੋਸ। ਇਹ ਮੋਮੋਸ ਵਾਲਾ, ਇਹ ਨਵੀਂ ਦੁਕਾਨ ਆਈ ਹੈ ਬਿਲਕੁਲ ਹੀ ਇੱਕ ਦੋ ਦਿਨ ਪਹਿਲਾਂ। ਆ ਬੱਚੇ ਆ ਕੇ ਮੋਮੋਸ ਖਾਣ। ਹੋਰ ਬਾਈ ਬਿੱਲੂ ਠੀਕ ਆ? ਠੀਕ ਆ। ਹੋਰ ਠੀਕ ਆ ਸੁੱਖੀ ਹੁਣੀ? ਠੀਕ ਆ ਬਾਈ, ਠੀਕ ਆ। ਆ ਆ ਗਿਆ ਸਰੂਪ ਆਂਡਿਆਂ ਵਾਲਾ, ਇਹਦਾ ਨਾਂ ਕੀ ਰੱਖਿਆ ਵਾ? ਖੁਰਾਣਾ chicken corner. ਇਹ ਆ ਖੁਰਾਣਾ ਨਹੀਂ ਹੁੰਦਾ ਪੁਰਾਣਾ ਚਿਕਨ ਕਾਰਨਰ। ਹੋਰ ਸਰੂਪ ਠੀਕ ਆ ਬਾਈ? ਇਸ ਟਾਈਮ ਫਿਰ ਆਂਡੇ ਚਿਕਨ ਖਾਣ ਆ ਜਾਂਦੇ ਆ। ਆ ਇਹਨਾਂ ਦੀ ਦੁਕਾਨ ਆ। ਆ ਸਾਰੀ ਇੱਧਰ ਆ ਬਾਪੂ ਬੇੜੇ ਕੇ ਪੋਤਿਆਂ ਦੀ ਦੁਕਾਨ ਆ ਗਈ, ਮੋਟਰਾਂ ਦੀ, ਖੇਤੀਬਾੜੀ ਵਾਲਾ ਕੰਮ ਇਹਨਾਂ ਦਾ ਮੋਟਰਾਂ ਦਾ ਸਾਰਾ। ਤਾਂ ਉਧਰ ਇਲੈਕਟ੍ਰੀਸ਼ਨ ਆ ਗਿਆ ਤੇ ਦੰਦਾਂ ਦਾ ਹਸਪੀਟਲ ਆ, ਗਿੱਲ ਡੈਂਟਲ ਕਲੀਨਿਕ। ਇਹ ਮੁੰਡਾ ਹੈਗਾ ਵਾ ਮਹਿਰੋਂ ਤੋਂ। ਉਹ ਦਸ਼ਮੇਸ਼ ਆਟੋ ਰਿਪੇਅਰ ਆ ਗਿਆ। ਆ ਸਾਰੇ ਨਵੇਂ ਖੁੱਲੇ ਵੇ ਹੁਣ, ਬੁੱਟਰ ਗ੍ਰਾਫਿਕਸ ਆ, ਚੜ੍ਹਦੀ ਕਲਾ ਐਲੂਮੀਨੀਅਮ ਪੁਆਇੰਟ ਆ, ਬਾਈ ਉਹਨਾਂ ਦਾ ਆ ਗਿਆ ਬਾਬਾ tent house, Kulwant sweet shop. ਇਹ ਸਾਰੇ ਨਵੇਂ ਹੀ ਖੁੱਲੇ ਵੇ ਆ। ਆ ਬਾਈ ਸੇਮਾ, ਇਹ ਹੈਗਾ ਬਾਈ ਰੋਸ਼ਨ ਤੇ ਸਾਮੇ ਉਹਨਾਂ ਦਾ ਭਰਾ। ਇਹ ਇਹਨਾਂ ਦੀ ਦੁਕਾਨ ਦਿਖਾਈ ਸੀ ਆਪਾਂ ਮੁੱਢ 'ਚ। ਇਹ ਬਹੁਤ ਪੁਰਾਣੇ ਬੰਦੇ ਆ, ਇਹ ਪੂਰਾ ਮਸ਼ਹੂਰ ਹੁੰਦੇ ਸੀਗੇ। ਹਲਵਾਈ ਦਾ ਕੰਮ ਤਕਰੀਬਨ ਸਾਰੇ ਪਿੰਡ 'ਚ ਪਹਿਲੀਆਂ 'ਚ ਇਹਨਾਂ ਨੇ ਕੀਤਾ, ਪਿੰਡ 'ਚ ਵੀ ਤੇ ਆਲੇ ਦੁਆਲੇ ਪਿੰਡਾਂ 'ਚ ਵੀ, ਕਿਉਂਕਿ ਬੁੱਟਰ ਦੇ ਮਸ਼ਹੂਰ ਹਲਵਾਈ ਸੀ। ਆਹ ਬਾਈ ਹੁਣਾਂ ਦੀ ਵੀ ਨਵੀਂ ਦੁਕਾਨ ਸੀ ਦੋ ਕੁ ਸਾਲ ਪਹਿਲਾਂ ਹੀ, ਹੈਪੀ ਬੁੱਟਰ ਆਟੋ ਵਰਕਸ। ਆ ਸਪੇਅਰ ਪਾਰਟ ਦੁਕਾਨ ਆ ਗਈ, ਨਾਲ ਹੀ ਸਕੂਟਰ ਮੋਟਰਸਾਈਕਲਾਂ ਦੀ। ਆਹ ਆ ਗਈ ਬਾਪੂ ਬੇੜੇ ਕੇ ਪੋਤਿਆਂ ਦੀ ਗਾਂ ਚੱਕੀ, ਬਾਪੂ ਬੇੜੇ ਕੀ ਚੱਕੀ। ਇਹ ਪਹਿਲਾਂ ਹੁੰਦੀ ਸੀ ਇੱਥੇ ਜੰਡੂ ਚੱਕੀ। ਉਹ ਸਾਰੇ ਬੱਚੇ ਮੂਵ ਹੋ ਗਏ ਬਾਹਰ ਕੈਨੇਡਾ 'ਚ, ਤਾਂ ਕਰਕੇ ਮੁੜ ਕੇ ਇੱਥੇ ਇਹਨਾਂ ਨੇ ਦੁਕਾਨ ਗਾਂਹ ਕਿਰਾਏ ਤੇ ਲੈ ਲਈ ਬਾਈ ਹੁਣਾਂ ਤੋਂ। ਤੇ ਆਹ ਆਪਣੇ Sukhchain doctor Sukhchain Singh public medical store. ਹੋਰ ਬਾਵੇ ਠੀਕ ਆ ਬਾਈ? ਲੱਗ ਗਿਆ ਝੋਨਾ? ਠੀਕ ਆ, ਗੁੱਡ ਆ। ਆ ਫੇਰ ਬਾਈ ਗੁਰਮੇਲ ਹੋਣੀ ਜੰਡੂ, ਉਹਨਾਂ ਦੀ ਡੈਰੀ ਆ ਗਈ।
ਇਸ ਮੌਕੇ ਚੱਲ ਬਜ਼ੁਰਗ ਬਹਿ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ। ਹੋਰ ਬਾਪੂ ਠੀਕ ਆ ਜੀ ਸਾਰੇ? ਹੋਰ ਅੰਕਲ ਠੀਕ ਆ ਜੀ? ਹਾਂਜੀ ਹਾਂਜੀ, ਵੀਡੀਓ ਬਣਾਉਂਦਾ ਸੀ। ਹਾਂਜੀ, ਨਹੀਂ ਨਹੀਂ, ਵੀਡੀਓ ਕਾਲ ਨਹੀਂ, ਵੀਡੀਓ ਬਣਾ ਰਹੇ। ਹਾਂਜੀ ਹਾਂਜੀ, ਬਜ਼ੁਰਗ ਬੈਠੇ ਗੱਲਾਂ ਕਰਦੇ ਆ ਇਸ ਮੌਕੇ। ਤੇ ਆਹ ਆ ਗਈ ਆਪਣੇ ਬੈਂਕ ਇੱਧਰਲੇ ਪਾਸੇ, ਇਹ ਪਹਿਲਾਂ ਹੁੰਦੀ ਸੀ ਅੱਡੇ ਤੋਂ ਮੋਗੇ ਵਾਲੀ ਸਾਈਡ ਨੂੰ। ਤੇ ਆਹ ਆ ਗਈ ਬਾਈ ਦਰਸ਼ਨ ਕੀ ਟਰੈਕਟਰ ਰਿਪੇਅਰ ਦੀ ਵਰਕਸ਼ਾਪ। ਤੇ ਇਹ ਵਰਕਸ਼ਾਪ, ਇਹ ਵੀ ਪੁਰਾਣੀ ਵਰਕਸ਼ਾਪ ਆ। ਆਖ ਲੈ ਬਾਈ ਜੀ ਉਹਨਾਂ ਦੇ ਦਰਸ਼ਨ ਵੀ ਹੋ ਗਏ, ਬਾਈ ਦਰਸ਼ਨ ਸਿੰਘ ਉਹਨਾਂ ਦੇ ਦਰਸ਼ਨ ਵੀ ਹੋ ਗਏ। ਹੋਰ ਠੀਕ ਆ ਬਾਈ? ਠੀਕ ਹੈ। ਇਹ ਇਹਨਾਂ ਦੀ ਪੁਰਾਣੀ ਵਰਕਸ਼ਾਪ ਆ। ਚੇਤਾ ਸਾਨੂੰ ਜਦੋਂ ਅਸੀਂ ਵੀਹ ਗਿਆਰਾਂ ਪੱਚੀ ਗਿਆਰਾਂ ਦਾ ਟਰੈਕਟਰ ਕੰਮ ਕਰਾਉਂਦੇ ਨੇ, ਇੰਜਣ ਬਣਾਉਂਦੇ ਹੁੰਦੇ ਸੀ। ਕਿਹੜਾ ਇੰਜਣ ਬਣਾਇਆ ਸੀ ਹਨਾ ਜੀ, ਉਨਾਹਠ ਗਿਆਰਾਂ ਦੇ ਪੈਸਟਨ ਸਲੀਪ ਆਈ ਬੋਰ ਕਰਕੇ। ਆ ਬਾਈ ਜੋਗਿੰਦਰ। ਹੋਰ ਜੋਗਿੰਦਰ ਠੀਕ ਆ ਬਾਈ? ਆ ਵੇਖੋ, ਓਲਡ ਤੋਂ ਓਲਡ ਟਰੈਕਟਰ ਦਾ ਵੀ ਕੰਮ ਤਸੱਲੀ ਬਖਸ਼ ਕਰਦੇ ਬਾਈ ਹੁਣੀ। ਇਹ ਆ ਡੀ ਟੀ ਚੌਦਾਂ, ਇਹ ਵੀ ਰੱਖਿਆ ਸੀ ਅਸੀਂ ਹਨਾ ਜੀ। ਹਾਂ ਜੀ। ਫਿਰ ਵੀਹ ਗਿਆਰਾਂ ਪੱਚੀ ਗਿਆਰਾਂ ਪੈਂਹਠ ਮਾਡਲ ਸੀ, ਵੇਖ ਲਓ ਜੀ। ਇਹ ਪੁਰਾਣੀ ਵਰਕਸ਼ਾਪ
ਅਠਵੰਜਾ ਉਨਾਹਠ ਮਾਡਲ ਤੱਕ ਕੰਮ ਕੀਤਾ। ਅਠਵੰਜਾ ਉਨਾਹਠ ਚ ਸਟਾਰਟ ਹੋਇਆ ਟਰੈਕਟਰ ਡੀ ਟੀ ਚੌਦਾਂ।
ਅਠਵੰਜਾ ਉਨਾਹਠ ਤੋਂ ਸ਼ੁਰੂ ਹੋਇਆ ਵਾ, ਵੇਖ ਲਓ ਜੀ, ਅਠਵੰਜਾ ਉਨਾਹਠ ਮਾਡਲ ਤੋਂ ਸ਼ੁਰੂ ਹੋਇਆ ਵਾ।
ਜਦੋਂ ਜੀਟਰ ਆ ਗਿਆ ਨਾਲ ਹੀ ਇਹ ਆ ਗਿਆ।
ਇਹ ਆ ਗਿਆ ਅੱਛਾ, ਜੀਟਰ ਦੇ ਨਾਲ ਹੀ ਆ ਗਏ ਜੀ ਪੱਚੀ ਦੇ।
ਜੀਟਰ ਪੱਚੀ ਹੈ।
ਹਾਂਜੀ
ਆਪਾਂ ਸੰਨ ਬਹੱਤਰ ਚ ਸ਼ੁਰੂ ਕੀਤਾ ਕੰਮ।
ਹਾਂਜੀ, ਦੇਖ ਲਓ, ਇਹ ਬਾਈ ਹੁਣਾਂ ਨੇ ਕੀਤਾ ਸੰਨ ਬਹੱਤਰ ਦੇ ਵਿੱਚ ਕੰਮ ਸ਼ੁਰੂ। ਤੇ ਜਿਹੜੇ ਟਰੈਕਟਰ ਆ ਜਿਵੇਂ ਡੀ ਟੀ ਚੌਦਾਂ ਆਏ ਆ ਸ਼ੁਰੂ ਚ, ਜੀਟਰ ਆ ਗਏ, ਇਹਨਾਂ ਦਾ ਕੰਮ ਸਾਰਿਆਂ ਦਾ ਜਾਣਦੇ ਆ। ਤੇ ਜਿਹੜੇ ਅੱਜ ਆ ਰਹੇ ਆ ਹੁਣ ਤੱਕ, ਅੱਜ ਵੀ ਕੋਈ ਕੱਲ੍ਹ ਨੂੰ ਵੀ ਕੋਈ ਮਾਡਲ ਨਵਾਂ ਆ ਜੇ, ਉਹਦਾ ਵੀ ਕੰਮ ਤਸੱਲੀ ਬਖਸ਼ ਕਰਦੇ ਆ।
ਇਹ ਫਿਰ ਇਹ ਚੇਂਜਰ ਪਹਿਲਾਂ ਹੀ ਹੈ, ਇਹ ਚੇਂਜਰ ਹੁਣ ਹੋਣ ਲੱਗਾ। ਸਾਰੇ ਗੇਅਰਾਂ ਦੇ ਮਗਰ ਭੱਜਦਾ, ਸਾਰਿਆਂ ਦੇ ਗਾਂਹ ਨੂੰ ਭੱਜਦਾ,
ਅੱਛਾ ਜੀ, ਪਹਿਲਾਂ ਜਿਵੇਂ ਅੱਛਾ ਜੀ, ਜਿਵੇਂ ਪਹਿਲਾਂ ਬੈਕ ਨੂੰ ਵੱਧ ਭੱਜਦਾ ਸੀ, ਗਾਂਹ ਨੂੰ ਘੱਟ ਭੱਜਦਾ ਸੀ ਹਨਾ ਜੀ।
ਚਾਰ ਗੇਅਰ ਦੇ ਮਗਰ ਨੂੰ ਭੱਜਦਾ, ਚਾਰੇ ਗੇਅਰਾਂ ਦੀ ਪਿੱਛੇ ਨੂੰ ਤੇ ਗਾਂਹ ਨੂੰ।
ਹੁਣ ਚਾਰਾਂ ਚ ਨਹੀਂ, ਤੁਸੀਂ ਕੀਤਾ ਕਿ ਆਉਂਦਾ ਵਾ?
ਪਹਿਲਾਂ ਆਉਂਦਾ ਕੰਮ।
ਅੱਛਾ, ਪਹਿਲਾਂ ਕੰਪਨੀ ਕੰਨੀ ਆਉਣ ਲੱਗ ਗਿਆ, ਠੀਕ ਆ ਜੀ। ਇਹ ਆ ਬਾਈ ਹੁਣਾਂ ਦੀ ਸਭ ਤੋਂ ਪੁਰਾਣੀ ਵਰਕਸ਼ਾਪ। ਇਹ ਬਾਈ ਦੇ ਬੇਟੇ ਵੀ ਦੋਨੇ ਤੇ ਨਾਲ ਬਾਈ ਦੇ ਕੰਮ ਕਰਦੇ ਆ, ਬਾਈ ਤੋਂ ਹੀ ਸਿੱਖੇ ਆ ਕੰਮ, ਬਾਈ ਨੇ ਸਿਖਾਇਆ। ਆ ਜੋ ਗਾਂਹ ਆਪਾਂ ਤੁਹਾਨੂੰ ਦਿਖਾਉਣੇ ਆ ਹੋਰ ਦੁਕਾਨਾਂ। ਤੇ ਆਹ ਕੰਮ ਆ ਬਾਈ ਦਰਸ਼ਨ ਸਿੰਘ ਹੁਣੀ ਜੀ ਸ਼ੌਂਕ ਨਾਲ ਕਰ ਰਹੇ ਆ, ਦਾਤੀ ਰੰਬਿਆਂ ਦਾ ਕੰਮ ਸਾਰਾ ਟੋਟਲ। ਜਿਵੇਂ ਆਵੇ ਕਈ ਕਈਆਂ ਦਾ ਇਹ ਬਾਈ ਆਪ ਤਿਆਰ ਕਰਦੇ ਨਵੀਆਂ ਦਾਤੀ ਰੰਬੇ ਸਾਰਾ ਕੁਝ ਤਿਆਰ ਕਰਦੇ।
ਹਾਂਜੀ, ਆਪ ਫੇਰ ਵੀ ਗਈ ਇਹ ਸਟੀਲ ਦਾ ਕਸੀ ਹੈ।
ਠੀਕ ਆ ਜੀ। ਆ ਵੇਖ ਲਓ, ਸਟੀਲ ਦਾ ਕਸੀਆ ਬਣਾਇਆ ਇਹ, ਨਾ ਕਿ ਲੋਹੇ ਦਾ।
ਆਹ ਕਹੀ ਹੈ, ਆਹ ਵੀ ਸਟੀਲ ਦੀ।
ਇਹ ਵੀ ਸਟੀਲੀ ਆ ਜੀ? ਇਹ ਸਟੀਲੀ ਕਹੀ ਆ। ਇਹ ਬਾਈ ਸ਼ੌਂਕ ਨਾਲ ਕਰਦੇ ਕੰਮ, ਕਿਉਂਕਿ ਪ੍ਰੋਫੈਸ਼ਨ ਤਾਂ ਇਹਨਾਂ ਦਾ ਸੀਗਾ ਟਰੈਕਟਰਾਂ ਦੀ ਵਰਕਸ਼ਾਪ ਹੀ ਮਕੈਨੀਕਲ ਦਾ, ਪਰ ਆਹ ਕੰਮ ਹੁਣ ਬੇਟੇ ਚੱਲ ਉਧਰ ਮਸ਼ਰੂਫ ਹੋ ਗਏ, ਉਹ ਬੇਟਿਆਂ ਨੇ ਸਾਂਭ ਲਿਆ ਕੰਮ ਮਕੈਨੀਕਲ ਦਾ, ਟਰੈਕਟਰਾਂ ਦਾ, ਤੇ ਬਾਈ ਜੀ ਹੁਣੀ ਆ ਸ਼ੌਂਕ ਨਾਲ ਲੱਗ ਗਏ ਕੰਮ ਕਰਨ।
ਨਹੀਂ ਹੁੰਦਾ ਤੰਗਲੀ ਹੈ ਸਟੀਲ ਦੀ।
ਆਹ ਤੰਗਲੀ ਸਟੀਲ ਦੀ ਬਣਾਈ ਬਾਈ ਉਹਨਾਂ ਨੇ। ਸਾਨੂੰ ਚੇਤਾ ਹੀ ਤਾਇਆ ਜੀ ਹੁਣੀ ਹੁੰਦੇ ਸੀ, ਉਧਰੋਂ ਦਾਤੀਆਂ ਦੇ ਦੰਦੇ ਕਢਾ ਕੇ ਲਿਆਉਣੇ ਬਾਹਰ ਮੂਹਰ ਹੋਣਾ, ਉਹ ਬੋਹੜ ਕੋਲ ਗਲੀ ਦੇ ਵਿੱਚ ਘਰ ਸੀ। ਪੁਰਾਣੇ ਬੰਦੇ ਜਿਹੜੇ ਪਹਿਲਾਂ ਵਾਲੇ ਸਾਰੇ ਮੁੰਡੇ ਮੇਰੀ ਉਮਰ ਦੇ ਵੀ, ਕਿਉਂਕਿ ਅਸੀਂ ਤਾਂ ਵੇਖੇ ਆ ਇਹ ਸਮੇਂ, ਕਢਾਏ ਵੀ ਆ ਦਾਤੀਆਂ ਦੇ ਦੰਦੇ ਕਣਕਾਂ ਮੌਕੇ ਸਾਜਰੇ ਸਾਜਰੇ ਉੱਠ ਕੇ ਜਾਣਾ, ਵੱਡੇ ਭਰਾਵਾਂ ਨੇ ਜਾਂ ਬਾਪੂ ਬੇਬਿਆਂ ਨੇ ਕਹਿਣਾ ਚਲੋ ਉੱਠੋ, ਅੱਖਾਂ 'ਚ ਗੈਡਣੀ ਕਹਿਣਾ ਦਾਤੀਆਂ ਦੇ ਦੰਦੇ ਕਢਾ ਕੇ ਲਿਆਓ, ਮੁੜ ਕੇ ਦਿਹਾੜੀਏ ਉਹਨੇ ਕਣਕ ਵੱਢਣੀ ਆ।
ਬਣਿਆ ਪਿਆ ਇੱਕ ਮਿੰਟ।
ਆਹ ਜਿੰਦਰਾ ਬਣ, ਇਹ ਵੀ ਸਟੀਲ ਦਾ ਥੱਲੇ ਲਾਇਆ ਜੀ?
ਨਹੀਂ, ਇਹ ਸਿੰਪਲ ਹੈ।
ਅੱਛਾ, ਇਹ ਸਿੰਪਲ ਆ, ਲੋਹੇ ਦਾ ਹੀ ਆ ਜੀ।
ਯਾਨੀ ਕਿ ਵਧੀਆ ਬਣਿਆ ਵਾ ਆਪਦੇ।
ਠੀਕ ਆ ਜੀ। ਇਹ ਪਰ ਲੋਹੇ ਦਾ ਹੀ ਲਾਇਆ ਹੋਇਆ ਥੱਲੇ ਬਲੇਟ, ਤੇ ਇਹ ਸਾਰਾ ਹੱਥ ਨਾਲ ਹੀ ਬਣਾਇਆ ਬਾਈ ਨੇ। ਇਹ ਸਾਰਾ ਸ਼ੌਂਕ ਨਾਲ ਕਰਦੇ। ਕਿਸੇ ਦਿਨ ਕੱਲੀ ਬਾਈ ਦੀ ਵੀਡੀਓ ਬਣਾਵਾਂਗੇ ਪ੍ਰੋਪਰ, ਕਿਉਂਕਿ ਬਾਈ ਥੋੜ੍ਹੇ ਕੋਈ ਦੇਸੀ ਦਵਾਈਆਂ ਵੀ ਬਣਾ ਕੇ ਦਿੰਦੇ ਆ, ਨੁਸਖੇ ਵੀ ਦੱਸ ਦਿਓ, ਸਾਰਾ ਕਿਸੇ ਦਿਨ ਬਣਾਵਾਂਗੇ ਵੀਡੀਓ।
ਇਹ ਵੀ ਜੜ ਖਾਧੀ ਹੋਵੇ ਕੀੜੇ ਨਾਲ।
ਫਿਰ ਸਾਰੇ ਸਾਰੀ ਸਾਰੀ ਵੀਡੀਓ ਬਣਾ ਕੇ ਇੱਕ ਦਿਨ ਸਪੈਸ਼ਲ ਹੀ ਪਾਵਾਂਗੇ ਇਸ ਗੱਲ ਤੇ, ਇੱਕ ਦਿਨ ਸਪੈਸ਼ਲ ਬਣਾਵਾਂਗੇ। ਠੀਕ ਆ ਜੀ? ਠੀਕ ਆ ਜੀ। ਹਾਂ, ਇੱਧਰ ਆ ਗਿਆ ਜੀ ਬਿੱਲੂ ਚਿਕਨ ਹੱਟ। ਆ ਬੈਠੇ ਆ, ਚਿਕਨ ਲੈਣ ਆਏ ਆ ਬਾਈ ਹੁਣੀ। ਆ ਮਾਮਾ, ਸਾਰੇ ਪਿੰਡ ਦਾ ਮਾਮਾ ਇਹ ਮਾਮਾ ਸਿੰਘ। ਹੋਰ ਬਾਪੂ ਠੀਕ ਆ ਜੀ? ਠੀਕ ਹੈ। ਆ ਵੀ ਕਮਲ ਜੰਮੀ ਬਾਈਟ, ਇਹ ਵੀ ਹੁਣ ਖੋਲੀ ਬਾਈ ਨੇ ਨਵੀਂ ਦੁਕਾਨ। ਇਹ ਮੋਮੋਸ, ਬਰਗਰ, ਕੁਲਚੇ, ਛੋਲੇ, ਸਪਰਿੰਗ ਰੋਲ, ਸਮੋਸੇ ਸਾਰਾ ਤਿਆਰ ਕਰਦੇ ਬਾਈ ਹੁਣੀ, ਨਵੇਂ ਆਏ ਆ ਹੁਣ। ਤੇ ਆ ਆ ਗਈ ਬਾਈ ਜਿਹੜੇ ਨਿੱਕੂ ਸਿੰਘ ਕਹਿੰਦੇ ਸੀ, ਬੋਰੀਆਂ ਸਿੱਖਾਂ ਦੇ ਘਰਾਂ ਚੋਂ ਆ, ਸ਼ਿੰਦਰ ਸਰਪੰਚ ਕੇ ਘਰ ਕੋਲੇ ਘਰ ਹੁੰਦਾ ਸੀ। ਇਹ ਉਹਨਾਂ ਦੀਆਂ ਦੁਕਾਨਾਂ ਸਪੇਅਰ ਪਾਰਟ ਵਾਲੀਆਂ। ਇਹ ਹੁਣ ਉਹਨਾਂ ਦੇ ਦੋਨਾਂ ਬੇਟਿਆਂ ਨੇ ਦੋ ਦੁਕਾਨਾਂ ਕੀਤੀਆਂ ਹੋਈਆਂ ਅਲੱਗ-ਅਲੱਗ। ਤੇ ਉਹ ਆ ਗਈ ਜੀ ਪੁਰਾਣੀ ਬੋਹੜੀ, ਜਿੱਥੇ ਵਿਸਾਖੀ ਦੇ ਮੇਲੇ ਤੇ ਹੁਣ ਵੀ ਰੌਣਕਾਂ ਲੱਗਦੀਆਂ ਪਹਿਲਾਂ ਵਾਂਗੂ। ਅਲਗੋਜਿਆਂ ਵਾਲੇ ਬਾਬੇ ਆਉਂਦੇ, ਪੁਰਾਣੀਆਂ ਕਿੱਸੇ ਸੁਣਾਉਂਦੇ, ਜਿਉਣੇ ਮੁੜ ਹੀਰ ਰਾਂਝੇ ਦੇ, ਸਾਹਿਬਾ ਮਿਰਜੇ ਦੇ ਸਾਰੇ। ਹੋਰ ਦਰਸ਼ੀ ਸਿੰਘ, ਹੋਰ ਦੀਪੂ ਠੀਕ ਆ ਬਾਈ? ਇੱਥੇ ਹੁੰਦਾ ਜੀ ਘਰ, ਹੁਣ ਵੀ ਇਹ ਸੋਢੀਆਂ ਦੇ ਹੀ ਆ, ਡਾਕਟਰ ਬਲਦੇਵ ਸਿੰਘ ਸੋਢੀ ਹੁੰਦਾ ਜੀ। ਹੋਰ ਕਾਲੇ ਠੀਕ ਆ? ਠੀਕ ਆ ਬਾਈ। ਇੱਥੇ ਬਲਦੇਵ ਸਿੰਘ ਸੋਢੀ ਡਾਕਟਰ ਮੈਂ ਵੇਖਿਆ ਆ, ਮੇਰੀ ਉਮਰ ਦੇ ਸਾਰਿਆਂ ਨੇ ਦੇਖਿਆ, ਤੇ ਬਜ਼ੁਰਗਾਂ ਨੇ ਤਾਂ ਉਦੋਂ ਵੱਡਿਆਂ ਨੇ ਤਾਂ ਵੇਖਣਾ ਹੀ ਵੇਖਣਾ। ਇੱਥੇ ਉਹ ਦਵਾਈਆਂ ਮੇਜ਼ ਤੇ ਬੈਠੇ ਹੁੰਦੇ ਸੀ, ਇੱਕ ਚੀਨੀ ਦੀ ਹੁੰਦਾ ਸੀ ਮੋਮ ਦਾਸਤੇ ਵਾਂਗੂ ਕੌਲੀ, ਤੇ ਇੱਕ ਹੁੰਦਾ ਸੀ ਉਹ ਘੋਟਣਾ ਨਿੱਕਾ ਜਿਹਾ, ਉਹਦੇ ਨਾਲ ਦਵਾਈਆਂ ਕੁੱਟ-ਕੁੱਟ ਦਿੰਦੇ ਹੁੰਦੇ ਸੀ। ਤੇ ਆਹ ਆ ਗਿਆ ਬਾਈ ਰਾਜੂ ਟੇਲਰ, ਇਹ ਉਹਨਾਂ ਦਾ ਸਿਆਣਾ ਆਲਣਾ ਸੈਨੀਓ ਟੇਲਰ।
ਫਿਕਸ ਰੇਟ ਤੇ ਫਿਕਸ ਡੇਟ ਵਾਲੇ ਬਾਈ ਜੀ ਹੁਣੀ ਆ ਇਹ। ਤੇ ਆ ਸਾਰੇ ਹੁਣ ਘਰ ਬਾਹਰ ਚਲੇ ਗਏ ਖੇਤਾਂ 'ਚ। ਉਹ ਪਰੇ ਆ ਗਈ ਪਿੱਛੇ ਕੋਠੀ ਬਾਈ ਜੀਤੇ ਕੀ, ਕਪੂਰ ਸਿੰਘ ਕੇ ਬਾਈ ਹਰੀ ਮੈਂਬਰ ਹੁਣੀ। ਬਾਈ ਹਰੀ ਕੇ ਘਰ ਮੈਂਬਰ ਸਾਹਿਬ ਦੇ ਚਲੇ ਪਿੱਛੇ ਚਲੇ ਗਏ, ਬਾਪੂ ਵੀ ਪਿੱਛੇ ਰਹਿੰਦੇ, ਉਧਰ ਆ ਕੋਠੀ ਉਹਨਾਂ ਦੀ। ਸਰੂਪ ਕੇ ਘਰ, ਸੋਢੀਆਂ ਦੇ ਘਰ ਗੋਲਡੀ ਕੇ ਇੱਥੋਂ ਚਲੇ ਗਏ ਉਧਰ ਦੌਧਰ ਵਾਲੇ ਰਾਹ ਤੇ। ਹੋਰ ਇੱਧਰ ਕੁਲਦੀਪ ਸੁਖਦੇਵ ਬਾਈ ਸੁਖਦੇਵ ਸਿੰਘ ਕੇ ਘਰ ਇੱਧਰ ਆ ਪਿੱਛੇ, ਵੈਸੇ ਉਹ ਹੁਣ ਲੁਧਿਆਣੇ 'ਚ ਮੂਵ ਹੋ ਗਏ। ਆ ਸਾਰੇ ਘਰ ਇੱਧਰ ਪੁਰਾਣੇ ਸਰੂਪ ਕੇ ਹੋ ਗਏ ਜਿਵੇਂ। ਆਹ ਬਾਈ ਭੁੱਲਰ ਪੱਤੀ ਤੋਂ ਆ ਕੇ ਢਿੱਲੋਂ ਪੱਤੀ 'ਚ ਵਸੇ ਆ। ਆਹ ਬੈਠੇ ਬਾਈ ਫਿਕਸ ਡੇਟ ਤੇ ਫਿਕਸ ਰੇਟ, ਸੈਣੀਓ ਟੇਲਰ। ਹੋਰ ਬਾਈ ਸ਼ਾਮੇ ਆ ਬੈਠਾ ਬਾਈ ਸ਼ਾਮਾ, ਬਾਈ ਰੋਸ਼ਨ ਦਾ ਤੇ ਬਾਈ ਸੇਮੇ ਦਾ ਭਰਾ। ਤੇ ਆ ਸਾਡੇ ਮਾਸਟਰ ਜੀ ਆ ਦਰਸ਼ਨ ਸਿੰਘ ਜੀ। ਮਾਸਟਰ ਜੀ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ? ਹਾਂਜੀ ਹਾਂਜੀ ਮਾਸਟਰ ਜੀ ਹਾਂਜੀ। ਤੇ ਇਹ ਬਾਈ ਜੀ ਹੁਣਾਂ ਦਾ ਇਹ ਆਲਣਾ, ਇਹ ਆਸ਼ਿਆਣਾ, ਇੱਥੇ ਰਹਿੰਦੇ ਆ ਇਹ। ਇਹ ਦੁਕਾਨ ਆ ਬਾਈ ਜੀ ਦੀ, ਸੈਣੀਓ ਟੇਲਰ। ਇਹ ਬਹੁਤ ਜ਼ਿਆਦਾ ਬੰਦਿਆਂ ਨੂੰ ਪਤਾ, ਬਾਈ ਦੇ ਦੋਸਤਾਂ ਨੂੰ ਵੀ ਪਤਾ ਬਈ ਬਈ
ਇਹਦੇ ਤੇ ਵੀ ਆ ਜਾਓ।
ਬਈ ਦੁਕਾਨ ਹੁੰਦੀ ਸੀ ਅੱਡੇ ਦੇ ਵਿੱਚ ਬਾਈ, ਜਿੱਥੇ ਉਹ ਬਲਵੀਰ ਕਾ ਹੁਣ ਹੋਟਲ ਆ, ਬਲਵੀਰ ਸਵੀਟ ਸ਼ਾਪ ਆ, ਉੱਥੇ ਉੱਥੇ ਹੁੰਦਾ ਸੀ ਬਾਈ ਦਾ ਲਿਖਿਆ ਫਿਕਸ ਡੇਟ ਤੇ ਫਿਕਸ ਰੇਟ। ਆ ਮੁੰਡਾ ਸ਼ੈਂਟੀ, ਉਹ ਲੈ ਤਾਂ ਹੀ ਖੜਾ। ਸ਼ੈਂਟੀ ਕਿਵੇਂ ਆ? ਠੀਕ ਆ ਬਾਈ, ਠੀਕ ਆ। ਇਹ ਇਹਨਾਂ ਦਾ ਪੁਰਾਣਾ ਘਰ, ਇੱਥੇ ਹੁਣ ਨਵਾਂ ਬਣਾ ਲਿਆ। ਪਹਿਲਾਂ ਪੁਰਾਣਾ ਹੁੰਦਾ ਸੀ, ਬਜ਼ੁਰਗ ਹੁੰਦੇ ਸੀ ਇਹਨਾਂ ਦੇ ਇੱਥੇ ਕੱਪੜੇ ਸਿਉਂਦੇ। ਇੱਥੇ ਆ ਗਏ ਫੇਰ ਸੋਢੀਆਂ ਦੇ ਘਰ ਹੀ। ਇਹ ਜਿਹੜੇ ਬਾਈ ਬੈਂਟੂ ਹੁਣੀ ਤੇ ਇੱਕ ਬਾਈ ਦਾ ਭਰਾ ਪੱਪੂ ਸਿੰਘ, ਉਹ ਬੱਧਨੀ ਜੌਬ ਕਰਦੇ ਸੀ ਤੇ ਬਾਈ ਬੈਂਟੂ ਜੌਬ ਕਰਦੇ ਸੀ ਬੁੱਟਰ ਸੁਸਾਇਟੀ ਵਿੱਚ, ਸੈਕਟਰੀ ਹੁੰਦੇ ਸੀ। ਆਹ ਗਾਂਹ ਉਹਨਾਂ ਦੇ ਬੇਟਿਆਂ ਦੀ ਦੁਕਾਨਾਂ ਇਹ। ਇੱਥੇ ਫੋਟੋ ਸਟੇਟ ਵੀ ਹੁੰਦੀ ਆ, ਪ੍ਰਿੰਟ ਆਊਟ ਵੀ, ਲੈਮੀਨੇਸ਼ਨ ਵੀ, ਬਿਜਲੀ ਦਾ ਸਮਾਨ ਵੀ ਮਿਲਦਾ ਸਾਰਾ। ਆਹ ਦਿੱਤੇ ਆ ਮੋਬਾਈਲ ਰਿਪੇਅਰ। ਤੇ ਅੱਜ ਦੀ ਆਪਣੀ ਵੀਡੀਓ ਇੰਨੀ ਹੀ, ਤੇ ਦਿਓ ਇਜਾਜ਼ਤ ਸਾਰੇ, ਤੇ ਆਪਾਂ ਲੈ ਕੇ ਆਵਾਂਗੇ ਵੀਡੀਓ ਹੁਣ ਅੱਗੇ ਹੋਰ। ਵੀਡੀਓ ਬਹੁਤ ਲੰਮੀ ਹੋਈ ਗੱਲਾਂ ਗੱਲਾਂ 'ਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।